ਹੈ ਨਾ, ਇਹ ਕਹਿੰਦੇ ਬੜੇ ਬਣੀ ਆ।
ਖਿੱਦਰਾਂ ਵੇਲੇ ਦੀਆਂ ਬਣੀਆਂ।
ਆਹ ਦਾ।
ਨਹੀਂ ਨਹੀਂ, ਇਹ ਬਣਾਈ ਉਹਨਾਂ ਨੇ, ਕੇਵਲ ਨੇ। ਕੇਵਲ ਵੇਲੇ ਬਣੀ ਹੈ। ਹੈਂ? ਕੇਵਲ ਵੇਲੇ ਬਣੀ ਹੈ।
ਨਹੀਂ, ਉਹ ਉਹਦੀ ਉਹ ਆ ਜਿਹੜੀ ਇੱਧਰ ਬਣੀ ਆ।
ਨਹੀਂ ਨਹੀਂ ਯਾਰ, ਇਹਦਾ ਰੌਲਾ ਪਿਆ ਰਿਹਾ ਖਿੱਦਰਾਂ ਨੇ ਜਦੋਂ ਮੂਹਰੇ ਰੋਕੀ ਨਹੀਂ ਸੀ ਉਹ ਗਲੀ।
ਆਹੋ, ਉਹ ਰਹਿੰਦੀ ਹੈ, ਫਿਰ ਦੂਜੀ ਤਾਂ ਬਣੀ ਆ, ਦੂਜੀ ਤਾਂ ਬਣੀ ਆ।
ਉਹ ਤਾਂ ਟੇਢੀ ਬਣੀ ਆ।
ਉਹ ਤਾਂ ਐ ਹੈ।
ਆ ਨਾਲ ਹੀ ਇਕੱਠੀਆਂ ਹੀ ਬਣੀਆਂ।
ਨਾਲ ਹੀ ਬਣਦੀ ਸੀ, ਕਹਿੰਦਾ ਇਹ ਕਹਿੰਦਾ।
ਇਕੱਠੀਆਂ ਬਣੀਆਂ ਇਹ ਦੋਨੇ। ਉਦੋਂ ਉਧਰ ਵੀ ਬਣਾਉਂਦੇ ਸੀ, ਇੱਧਰ ਵੀ।
ਬਣਦੀ ਤਾਂ ਆਈ ਸਰਪੰਚ ਵੇਲੇ ਹੀ ਹੈ, ਉਹ ਥੋੜੀ ਜਿਹੀ ਪੰਜ ਚਾਰ ਕਿੱਟਾਂ ਲੱਗ ਗਈਆਂ।
ਉਹ ਐਵੇਂ ਰੌਲਾ ਪਾਈ ਜਾਂਦੀ ਹੈ।
ਦੇਖਾ, ਸਾਡੀ ਤਿੰਨ ਸਰਪੰਚਾਂ ਵਾਲੀ ਗਲੀ ਬਣਾ ਬਣਾ ਕੇ ਆਈ ਛੱਡੀ ਹੈਗੀ, ਹੁਣ ਦੇਖੋ ਤੋੜ।
ਕਿਹੜੀ?
ਆਹ ਇੱਧਰ ਟੋਟਾ ਫੇਰ ਛੱਡਿਆ ਹੋਇਆ।
ਇਹ ਤਾਂ ਇੱਟਾਂ ਪਈਆਂ ਹੈ।
ਕੋਈ ਨਹੀਂ, ਕੋਈ ਨਹੀਂ।
ਤਿੰਨ ਸਰਪੰਚ ਬਣ ਗਏ, ਹੁਣ ਚੌਥਾ ਦੇਖਦੇ ਆ।
ਆਹ ਤਾਂ ਬਣੀ।
ਡੇਰੇ 'ਚ ਕੋਈ ਵੀ ਨਹੀਂ ਛੱਡਦੇ, ਚੌਥਾ ਵੇਖੋ, ਪੰਜਵਾਂ ਵੇਖੋ, ਉਹ ਗੱਲ ਵੱਖਰੀ ਆ। ਗੜੇ ਡੇਰੇ 'ਚ ਇੱਕ ਵੀ ਨਹੀਂ ਛੱਡਦੇ, ਹੋਰ ਦੱਸ। ਇਹ ਕਹੀਏ ਤੁਹਾਨੂੰ ਗੱਲ।
ਸਾਰੀਆਂ ਬਣਾ ਦਿਆਂਗੇ ਭਾਈ।
ਨਹੀਂ, ਇਹ ਤਾਂ
ਇਹ ਜਦੋਂ ਕਹਿਣਗੇ ਸਾਡੀ ਗਲੀ ਹੈ ਨਹੀਂ ਕੋਈ, ਬਸ ਹੁਣ ਬਣ ਗਿਆ, ਉਦੋਂ ਬੰਦ ਕਰਾਂਗੇ
ਆਹ ਗਲੀਆਂ ਹੁਣ ਬਣ ਗਈਆਂ ਬਸ। ਕੋਈ ਹੈਂ?
ਰਹਿ ਗਈ ਆ।
ਜਿਹੜੀ ਰਹਿ ਗਈ ਦੱਸ ਦਿਓ, ਜਿਹੜੀ ਕਹਿੰਦੇ ਹੈ ਨਹੀਂ, ਹੁਣ ਫੇਰ ਬਣਾਵਾਂਗੇ ਨਾ ਵੀ।
ਇੱਕ ਮੇਨ ਗਲੀ ਹੀ ਰਹਿ ਗਈ ਆ।
ਕੋਈ ਗੱਲ ਨਹੀਂ, ਉਹ ਵੀ ਹੁਣ ਇਹ ਵੀ ਬਣੀ ਬਿੰਦਰ ਵੇਲੇ ਦੀ ਬਣਨੀ ਸਾਰੀ ਕਾਗਜ਼ਾਂ 'ਚ ਜਿਹੜੀ ਬਣਦੀ ਹੁੰਦੀ ਆਪਾਂ ਨਾਲ ਹੀ ਇਹ ਬਣਾਉਂਦੇ ਬਣਾਉਂਦੇ।
ਉਹ ਐ ਨਾ ਕਾਨੂੰਨ ਦੇ ਵਿੱਚ ਵੀ ਕੋਈ ਤਾਂ।
ਹਾਂ, ਬਸ ਗੱਲ ਤਾਂ ਹੀ ਆ ਨਾ, ਫਿਰ ਆਪਾਂ ਇਕੱਲੇ ਦੇ ਵਾਸਤੇ ਨਾਲ ਵੀਡੀਓ ਨੇ ਵੇਖਣਾ, ਸੈਕਟਰੀ ਨਾਲ ਜੇਈ ਨੇ ਵੀ ਚੈੱਕ ਕਰਨਾ ਸਾਰਿਆਂ ਨੇ, ਜਿਹੜੇ ਆਪਣੇ ਵਾਸਤੇ ਆਪਾਂ ਤਾਂ ਇੱਕ ਵੀ ਨਹੀਂ ਛੱਡਦੇ। ਜਿੰਨੀਆਂ ਗਲੀਆਂ ਇੱਕੋ ਹੀ, ਜਦੋਂ ਕਹਿੰਦੇ ਸਾਰੀਆਂ ਬਣ ਗਈਆਂ, ਉਦੋਂ ਕੰਮ ਬੰਦ ਕਰਾਂਗੇ ਤੋਂ ਕੰਮ ਉਹ।
ਤੂੰ ਅੱਜ ਕੀ ਲੇਬਰ ਆਉਂਦੀ ਆ?
ਹਾਂਜੀ।
ਤੇ ਜੀ ਬਾਜੀਗਰ ਮਹੱਲੇ ਤੋਂ ਜੀ, ਪੱਕਾ ਕਲਾਂ ਜੀ। ਇਹਦੇ ਵਿੱਚ 15 ਸਾਲ ਹੋ ਗਏ ਸੀ, 14-15 ਸਾਲ ਦੇ ਨੇੜੇ ਕੋਈ ਇੱਟ ਨਹੀਂ ਲੱਗੀ ਸੀ, ਪਹਿਲਾਂ ਕੋਈ ਲੱਗੀ ਸੀ ਪੁਰਾਣੀ। ਹੁਣ ਸਰਪੰਚ ਅੰਗਰੇਜ਼ ਸਿੰਘ ਦੇ ਮਿਹਨਤ ਸਦਕਾ ਕਾਂਗਰਸ ਪਾਰਟੀ ਦੇ ਖੁਸ਼ਬਾਜ ਸਿੰਘ ਜਟਾਣਾ ਜੀ ਨੇ ਕਾਫੀ ਮਦਦ ਭੇਜੀ ਹੈ ਜੀ। ਤੇ ਆ ਸਾਰੀ ਲੋਕ ਇੱਟ ਲੱਗੀ, A to Z ਕੋਈ ਗਲੀ ਰਹੀ ਨਹੀਂ ਜੀ ਬਾਜੀਗਰ ਮਹੱਲੇ ਦੇ ਵਿੱਚ, ਚਾਹੇ ਦੇਖ ਸਕਦੇ ਹੋ ਆ ਕੇ। ਇਸੇ ਕਰਕੇ ਬਾਜੀਗਰ ਮਹੱਲਾ ਪੱਕਾ ਕਲਾਂ ਬਹੁਤ ਖੁਸ਼ ਹੈ ਸਰਪੰਚ ਸਾਹਿਬ ਤੋਂ, ਖੁਸ਼ਬਾਜ ਜਟਾਣਾ ਜੀ ਤੋਂ, ਕੈਪਟਨ ਸਰਕਾਰ ਤੋਂ, ਜਿਨ੍ਹਾਂ ਨੇ ਬਹੁਤ ਮਹਿੰਗੀ ਇੱਟ, ਲੋਕ ਇੱਟ ਲਾਈ ਹੋਈ ਹੈ ਜੀ। ਤੇ ਜਿਹੜਾ ਮਹੱਲੇ ਦਾ ਇੱਕ ਰੂਹ ਬਦਲ ਬਣ ਗਈ, ਬਹੁਤ ਸੋਹਣੀ ਲੱਗਣ ਲੱਗੀ ਜੀ।
ਹਾਂਜੀ, ਤੁਹਾਡਾ ਕੀ ਕਹਿਣਾ ਜੀ?
ਬਸ ਠੀਕ ਹੈ, ਵਧੀਆ ਬਣਾਤੀਆਂ ਗਲੀਆਂ ਸਾਰੀਆਂ ਜੀ। ਧੰਨਵਾਦ ਜੀ ਸਰਪੰਚ ਸਾਹਿਬ ਦਾ।
ਹੋ ਗਈ ਤਸੱਲੀ?
ਹਾਂ, ਵਧੀਆ ਜੀ, ਵਧੀਆ।
ਹਾਂ, ਤੁਸੀਂ ਕਹਿੰਦੇ ਸੀ ਕਿਹੜੀ ਗਲੀ ਰਹਿ ਗਈ, ਕੀ ਗੱਲ ਆ, ਉਹ ਕਿਉਂ ਰਹਿ ਗਈ?
ਨਾ ਨਾ, ਗਲੀ ਹੈ ਤਾਂ ਕਹਿੰਦਾ ਫਿਰ ਹੌਲੀ ਹੌਲੀ ਇਹ ਵੀ ਬਣ ਜੂਗੀ।
ਅੱਛਾ।
ਹਾਂ।
ਨਹੀਂ, ਉਹ
ਬਣ ਗਈ ਸਾਰੀ, ਇੱਟ ਘਾਟ ਦੀਆਂ
ਨਵੀਂ ਬਣੀ ਹੋਈ ਹੈ ਉਹ ਜਿਹੜੀ ਸਰਪੰਚ ਸਾਹਿਬ ਨੇ ਕਿਹਾ ਵੀ ਜਿਹੜੀ ਪਿਛਲੇ ਪਲਾਨ ਬਣੀ ਹੈ,
ਪਿਛਲੇ ਪਲਾਨ ਬਣੀਆਂ, ਉਹ ਬਾਕੀ ਸਾਰੀਆਂ ਬਣਾਦੇ, ਕੋਈ ਨਹੀਂ ਆਪਾਂ ਰਹਿਣ ਦੇ।
ਜਿਹੜੀ 4-5 ਸਾਲ ਦੂਜੀ ਇੱਟ, ਹਾਂ, ਦੂਜੀ ਇੱਟ ਦੀ ਬਣੀ ਹੋਈ ਹੈ।
ਅੱਛਾ, ਉਹ ਉਹ ਦੂਸਰੀ ਇੱਟ ਦੀ ਬਣੀ ਹੋਈ, ਕਿਹੜੀ ਇੱਟ?
ਤੇ ਉਹ ਬਣੀ ਬਸ ਆ ਪਿਛਲੀ ਪਲਾਨ ਦੀ ਬਣੀ ਹੋਈ ਹੈ। ਉਹ ਸਰਪੰਚ ਸਾਹਿਬ ਕਹਿੰਦੇ ਜੇ ਸਾਡੇ ਸਾਰੇ ਹੁੰਦਾ ਤਾਂ ਅਸੀਂ ਇਹ ਵੀ ਬਣਾਉਣ ਦੀ ਗੱਲ ਕਰੇ, ਇਹ ਪਾਸ ਨਹੀਂ ਜਿਵੇਂ ਹੁੰਦਾ। ਚੱਲੋ ਜੇ ਕੋਈ ਅੱਗੇ ਹੁੰਦਾ ਹੋਇਆ ਸਿਸਟਮ ਤਾਂ ਹਾਂ ਕਰਨਗੇ ਲਾਜ਼ਮੀ।
ਸਕੀਮ ਆਉਂਦੀ ਹੋਈ
ਸਰਪੰਚ ਸਾਹਿਬ ਸਾਡੇ ਨਾਲ ਹੈ ਜੀ, ਤੇ ਬਾਕੀ ਸਰਕਾਰ ਵੀ ਸਾਡੇ ਨਾਲ ਹੈ ਜੀ, ਜੋ ਕਰਦੇ ਆ। ਅਸੀਂ ਵੀ ਸਰਕਾਰ ਦੇ ਬਹੁਤ ਧੰਨਵਾਦ ਕਰਦੇ ਹਾਂ, ਨਾਲ ਡਟ ਕੇ ਖੜੇ ਹਾਂ ਜੀ।
ਖੁਸ਼ ਹੋ ਤੁਸੀਂ?
ਹਾਂਜੀ, ਠੀਕ ਹੈ ਜੀ।
ਸਰਪੰਚ ਸਾਹਿਬ ਦੇ ਕਾਰਜ ਤੋਂ?
ਹਾਂਜੀ, ਸਰਪੰਚ ਸਾਹਿਬ ਦੇ ਕਾਰਜ ਜਿਵੇਂ ਕਿਹਾ ਉਹ ਕਰੀ ਜਾਂਦੇ ਜੀ ਕੰਮ।
ਠੀਕ। ਹਾਂਜੀ, ਕਿ ਬਣ ਗਈਆਂ ਮਹੱਲੇ 'ਚ ਗਲੀਆਂ ਸਾਰੀਆਂ?
ਵਧੀਆ ਬਣ ਗਈ ਜੀ, ਵਧੀਆ।
ਠੀਕ ਹੈ,
ਸਰਕਾਰ ਦੀ ਮਿਹਰਬਾਨੀ ਹੈ। ਸਰਪੰਚ ਦੀ ਮਿਹਰਬਾਨੀ ਹੈ।
ਕਿੰਨੇ ਕੁ ਚਿਰ ਦੀ ਸਮੱਸਿਆ ਸੀ ਤੁਹਾਡੀ ਇਹ ਗਲੀਆਂ ਨਾਲੀਆਂ ਦੀ?
ਸਾਡੇ ਅੱਜ 40 ਸਾਲ ਦੀ ਸਮੱਸਿਆ ਸੀ ਵੀ ਚੰਗੇ ਗਲੀਆਂ ਹਾਂ, ਹੁਣ ਇਹ ਸਰਪੰਚ ਨੇ ਕਰੀਆਂ ਨੇ।
ਕਿਸੇ ਨੇ ਸੁਣਵਾਈ ਨਹੀਂ ਹੋਈ ਸੀਗੀ। ਪੰਜਾਬ ਕਾਂਗਰਸ ਨੇ?
ਹਾਂ, ਸਹੀ, ਪੰਜਾਬ ਕਾਂਗਰਸ ਨੇ ਕਰੀਆਂ ਨੇ।
ਇਹਨਾਂ ਨੇ ਇੰਟਰਲੌਕ ਟਾਇਲ ਲਾ ਕੇ, ਲੋਕ ਟਾਈਲਾਂ।
ਹਾਂ, ਤੇ ਸਾਡੇ ਸ਼ਕਲ ਹੀ ਬਦਲਤੀ ਡੇਰੇ ਦੀ।
ਅੱਛਾ, ਡੇਰੇ ਦੀ।
ਹਾਂ।
ਰੂਹ ਬਦਲਤੀ।
ਹਾਂ, ਵਧੀਆ, ਸਹੀ ਗੱਲ ਹੈ, ਰੂਹ ਬਦਲਤੀ, ਸ਼ਕਲ ਕਦੀ ਕੋਈ ਰੂਹ ਬਦਲਤੀ।
ਬਾਗੋ ਬਾਗ ਹੈ ਮਹੱਲੇ ਵਾਲੇ ਸਾਰੇ।
ਠੀਕ ਹੈ ਜੀ, ਸਰਪੰਚ ਦੀ ਮਿਹਰਬਾਨੀ ਹੈ।
ਅੱਛਾ।
ਸਹੀ ਗੱਲ।
ਹਾਂ ਬੇਬੇ, ਤੂੰ ਦੱਸ, ਆ ਇੱਧਰ। ਖੁਸ਼ ਹੋ ਗਲੀਆਂ?
ਵਧੀਆ, ਖੁਸ਼ ਆ। ਸਰਪੰਚ ਬਣ ਗਿਆ ਤੇ ਸਾਰਿਆਂ ਦਾ ਗੰਦ ਕੱਢਤਾ ਇਹਨੇ। ਵਧੀਆ ਸਾਫ਼ ਕਰਤੀਆਂ ਗਲੀਆਂ ਸਾਰੀਆਂ ਤੇ ਸਾਰਾ ਮਹੱਲਾ ਵਧੀਆ ਸਹੀ ਸਲਾਮਤ ਜਮਾਂ ਐਨ ਹੋ ਗਿਆ ਬਾਗੋ ਬਾਗ।
ਠੀਕ ਹੈ।
ਇਹ ਇੱਕ ਬਣਾ, ਦੋ ਬਣਾ, ਸਾਰੀਆਂ ਬਣਾ, ਇੱਕ ਬਣਾ ਛੱਡੋ।
ਕਮਰਿਆਂ ਦੇ ਵਿੱਚ ਬਣ ਗਿਆ ਜਿਵੇਂ
ਕੱਲੀ ਕੱਲੀ ਗਲੀ ਦਾ ਦੌਰਾ ਕਰਾ ਦੇ ਵੇਖ ਕੇ ਬਣਾ ਗਿਆ।
ਰਿਸ਼ਤੇਦਾਰ ਵੀ ਆ ਕੇ ਕਹਿੰਦਾ ਵੀ ਵਾਕਈ ਕੰਮ ਹੋਇਆ।
ਕਿੱਧਰ ਦੀ ਜਾਣਾ?
ਨਾਲ ਹੀ ਆ ਜਾਓ, ਦਿਖਾ ਦਿਆਂ।
ਆ ਉੱਤੋਂ ਦੀ ਉੱਧਰ ਹੀ ਵਗ ਚੱਲਾਂਗੇ।
ਜੇ ਕੋਈ ਰਹਿੰਦੀ ਵੇਖ ਲੈ, ਕੋਈ ਨਹੀਂ ਚੱਲ।
ਹੋਰ ਤਾਂ ਰਹੀ ਨਹੀਂ।
ਨਹੀਂ, ਟੱਪ ਚੱਲਾਂਗੇ, ਟੱਪ ਜਾਏਗਾ।